ਮੈਨੂੰ ਲੱਗਦਾ ਤੇਰੇ ਨਾਲ ਠੱਗੀ ਮਾਰ ਗਏ।
ਯਾਰ, ਇਹ ਤਾਂ ਕੋਈ ਗੱਲ ਨਹੀਂ ਬਣਦੀ ਬਈ, ਮੈਂ ਤਾਂ ਇਕੱਠ ਕਰੂੰਗਾ ਨਹੀਂ।
ਯਾਰ, ਕਿਹੜੇ ਇਕੱਠ ਦੀ ਗੱਲ ਕਰਦਾ ਤੂੰ?
ਹੈਂ?
ਹੈਂ? ਆ ਯਾਰ ਇੱਥੋਂ ਯਾਰ, ਤੂੰ ਮੇਰੇ ਘਰੋਂ ਬਾਹਰ ਨਿਕਲ ਯਾਰ, ਖਬਰਦਾਰ ਜੇ ਮੇਰੇ ਘਰੇ ਪੈਰ ਪਾਇਆ ਤਾਂ।
ਫਿਰ ਐਂ ਕਰੋ, 2 ਦਿਨ ਦੁਕਾਨ ਬੰਦ ਕਰਕੇ ਕਿਤੇ ਮਿਸਤਰੀ ਨਾਲ ਲਾ ਲਓ ਦਿਹਾੜੀਆਂ ਦੋ।
ਜੀ ਕਰਦਾ ਕੁਛ ਖਾ ਕੇ ਮਰ ਜਾਂ।
ਕਮਲਾ ਹੋਇਆ ਤੂੰ? ਉਹ ਦਿਨ ਹੀ ਮਾੜੇ ਆਏ ਨੇ, ਕੋਈ ਗਰੀਬੀ ਤਾਂ ਨਹੀਂ ਆਈ ਤੇਰੇ ਤੇ?
ਆ ਗਏ ਜੀ?
ਹਾਂ, ਆ ਗਿਆ।
ਲੈ, ਗੁਰਦਾਸ ਨੂੰ ਫੜ ਲਓ ਤੁਸੀਂ, ਮੈਂ ਤੁਹਾਡੇ ਵਾਸਤੇ ਪਾਣੀ ਲਿਆਉਣੀ ਆ।
ਪਾਣੀ ਤਾਂ ਲੈ ਆ ਬਸ ਮੈਂ।
ਅੱਛਾ, ਚਾਹ ਬਣਾ ਲੈਣੀ ਫਿਰ?
ਕੋਈ ਗੱਲ ਨਹੀਂ, ਠਹਿਰ ਕੇ ਬਣਾ ਲਈ।
ਤੇ ਤੁਹਾਨੂੰ ਤੇਲ ਨੂੰ ਕਿਹਾ ਸੀ ਮੁੰਡੇ ਦਾ।
ਤੇਲ ਭੁੱਲਿਆ ਯਾਰ ਮੈਂ।
ਨਾ ਰਜਿਸਟਰ ਲੈ ਕੇ ਆਏ?
ਨੂਰ ਦਾ?
ਹਾਂ।
ਹਾਂ, ਉਹ ਵੀ ਯਾਰ ਦਿਮਾਗ ਚੋਂ ਨਿਕਲ ਗਿਆ ਮੇਰੇ।
ਲੈ ਮੈਨੂੰ ਦੇ ਪੈਸੇ, ਮੈਂ ਲਿਆਉਣੀ ਹੈਗੀ ਦੁਕਾਨ ਤੋਂ ਜਾ ਕੇ। ਉਹਦੀ ਮੈਡਮ ਰੋਜ਼ ਫੋਨ ਕਰਦੀ ਹੈਗੀ।
ਕੋਈ ਨਹੀਂ, ਮੈਂ ਫਿਰ ਪੈਸੇ ਦੇ ਦੂੰ ਤੈਨੂੰ। ਆਇਆ ਨਹੀਂ ਨੂਰ ਹਜੇ?
ਨੂਰ ਆਇਆ ਨਹੀਂਗਾ।
ਜਿਵੇਂ ਦੁੱਧ ਜਿਹਾ ਕੱਢੀ ਜਾਂਦਾ ਸੀ। ਲੈ ਰੋਟੀ ਬਣਾ ਫਿਰ।
ਲੈ ਇਹਨੂੰ ਫੜ ਲਓ ਤੁਸੀਂ 10 ਮਿੰਟ, ਮੈਂ ਰੋਟੀ ਬਣਾ ਦਿੰਦੀ ਹਾਂ। ਮੇਰੀ ਗੱਲ ਸੁਣੋ, ਮੁੰਡਾ ਮਹੀਨੇ ਦਾ ਹੋ ਗਿਆ, ਨਾਲ ਤਾਂ ਵਧਾਈ ਵੰਡਣ ਵਾਲੀ ਪਈ ਆ, ਨਾਲ ਦੀਵਾਲੀ ਆ ਗਈ, ਕੱਲ ਪਰਸੋਂ ਨੂੰ ਦੀਵਾਲੀ ਆ।
ਕੀ ਕਰਾਂ ਯਾਰ, ਕੰਮ ਹੀ ਨਹੀਂ ਚੱਲਦਾ। ਵੈਸੇ ਤਾਂ ਮੇਰਾ ਵੀ ਜੀ ਕਰਦਾ ਮੈਂ ਵਧਾਈ ਵੰਡਾਂ ਇਹਦੀ।
ਫਿਰ ਐਂ ਕਰੋ, 2 ਦਿਨ ਦੁਕਾਨ ਬੰਦ ਕਰਕੇ ਕਿਤੇ ਮਿਸਤਰੀ ਨਾਲ ਲਾ ਲਓ ਦਿਹਾੜੀਆਂ ਦੋ, ਚਾਰ ਪੈਸੇ ਤਾਂ ਆਉਣਗੇ।
ਕੀ ਕਰਾਂ ਯਾਰ, ਜੀ ਤਾਂ ਮੇਰਾ ਵੀ ਕਰਦਾ ਪੈਸੇ ਆਉਣ ਕਿਸੇ ਪਾਸੋਂ, ਪਰ ਤੈਨੂੰ ਪਤਾ ਮੈਥੋਂ ਇਹ ਕੰਮ ਹੁੰਦਾ ਨਹੀਂਗਾ। ਕੋਈ ਗੱਲ ਨਹੀਂ, ਚੱਲ ਪੂਗਾ ਸੀਜ਼ਨ ਹੁਣ, ਆਹ ਜੀਰੀਆਂ ਕਰਕੇ ਥੋੜਾ ਜਿਹਾ ਕੰਮ ਹੁੰਦਾ ਹੈਗਾ। ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ।
ਚੱਲ ਕੋਈ ਨਾ, ਤੁਸੀਂ ਬੈਠੋ, ਮੈਂ ਚਾਹ ਰੋਟੀ ਬਣਾ ਕੇ ਲਿਆਉਣੀ ਆ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ। ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ ਬੱਲੇ।
ਡੈਡੀ, ਮੇਰੇ ਲਈ ਪਟਾਕੇ ਲਿਆਏ।
ਪੜਾਕੇ ਪੁੱਤ, ਕੋਈ ਗੱਲ ਨਹੀਂ, ਚਾਹ ਪਾਣੀ ਪੀਓ, ਕੱਪੜੇ ਬਦਲੋ ਤੇ ਆਪਾਂ ਪੜਾਕੇ ਲਿਆਵਾਂਗੇ।
ਡੈਡੀ, ਮੇਰੇ ਲਈ ਰਜਿਸਟਰ ਲਿਆਏ।
ਕੋਈ ਗੱਲ ਨਹੀਂ ਪੁੱਤ, ਰਜਿਸਟਰ ਵੀ ਲਿਆ ਦੂੰ ਤੈਨੂੰ। ਕੋਈ ਗੱਲ ਨੀ, ਚਾਹ ਪੀਓ ਤੁਸੀਂ। ਚੰਗਾ, ਮੈਂ ਚੱਲਦਾ ਫਿਰ, ਮਾੜਾ ਕੰਮ ਜਾ ਕੇ ਆਉਣਾ।
ਦੁਕਾਨ ਤੇ ਨੀ ਜਾਂਦੇ?
ਨਾ, ਮੈਂ ਪੈਸਿਆਂ ਨੂੰ ਜਾ ਕੇ ਆਉਣਾ ਕਿਸੇ ਕੋਲੇ।
ਡੈਡੀ, ਮੈਂ ਵੀ ਆਵਾਂ।
ਤੂੰ ਕੰਮ ਕਰਦਾ ਪੁੱਤ, ਕੰਮ ਪਿਆ ਸਕੂਲ ਦਾ ਸਾਰਾ। ਚੱਲ ਆ ਜਾ ਫਿਰ, ਆ ਕੇ ਕਰ। ਭੱਜਾ। ਕੰਮ ਕਰ ਲੈਂਦਾ ਪਹਿਲਾਂ। ਹਰਮਨ, ਹਰਮਨ।
ਖੋਲਦੀ ਨਹੀਂ ਗੀ। ਛੱਡੀ ਬੇਟਾ। ਨੂਰ ਕਿੱਧਰ ਗਿਆ? ਨੂਰ ਬੇਟਾ, ਇਹ ਕੀ ਹੈ? ਲੱਡੂ ਕਿਉਂ ਖਾਧਾ ਇੱਥੋਂ ਚੱਕ ਕੇ? ਕਿਉਂ ਚੱਕਿਆ ਤੀ? ਕਿਉਂ ਚੱਕਿਆ ਤੀ? ਲੱਡੂ ਕਿਉਂ ਖਾਧਾ ਸੀ? ਹੈਂ? ਆਪਾਂ ਲਿਆਵਾਂਗੇ ਪੁੱਤ, ਹੁਣ ਦੀਵਾਲੀ ਆਉਂਦੀ ਆ, ਕੋਈ ਨਾ। ਉਹ ਬਸ, ਬਸ, ਆਪਾਂ ਲਿਆਵਾਂਗੇ। ਵਾਹ, ਬਸ, ਚੁੱਪ ਕਰ, ਚੁੱਪ। ਲੱਡੂ ਚੱਕ ਕੇ ਕਿਉਂ ਖਾਧੇ ਸੀ ਪੁੱਤ? ਹੈਂ? ਤੇ ਮੈਂ ਤੈਨੂੰ ਲਿਆ ਕੇ ਦਿੰਦਾ ਕੁਛ? ਕਿਉਂ? ਕੋਈ ਨਾ ਪੁੱਤ, ਆਪਣੇ ਕੋਲ ਬਥੇਰੇ ਪੈਸੇ ਨੇ, ਐਵੇਂ ਨਾ ਕਰਦੇ ਹੁੰਦੇ। ਮੈਂ ਤੈਨੂੰ ਪਟਾਕੇ ਲਿਆ ਕੇ ਦੂੰਗਾ, ਪੈਸੇ ਲਿਆ ਕੇ ਦੂੰਗਾ, ਸਾਰਾ ਕੁਝ ਲਿਆ ਕੇ ਦੂੰਗਾ।
ਓਏ ਆਹ ਕਿੰਨੇ ਮਾਰਤੀ ਝਰੀਟ ਯਾਰ, ਨਵਾਂ ਮੋਟਰਸਾਈਕਲ ਕਢਾਇਆ ਸੀ ਯਾਰ। ਲੈ ਲੋਕ ਐਵੇਂ ਅੰਨ੍ਹੇ ਹੋਏ ਤੁਰੇ ਫਿਰਦੇ ਰਹਿੰਦੇ ਆ, ਦੇਖਦੇ ਨਹੀਂ।
ਕਰੀਆਂ ਬਈ ਤੇਜੇ।
ਹਾਂਜੀ।
ਹੋਰ ਕੀ ਹਾਲ ਆ ਬਈ?
ਵਧੀਆ ਜੀ, ਵਧੀਆ।
ਇਹ ਪੈਸੇ ਦੇ ਦਿੰਦੇ ਬਈ।
ਕਿਹੜੇ ਪੈਸੇ?
ਉਹ ਵਿਆਹ ਜਿਹਾ ਨਹੀਂ ਲਾਇਆ ਤੁਹਾਡਾ?
ਵਿਆਹ ਕੋਈ ਗੱਲ ਨਹੀਂ, ਜਦੋਂ ਕੰਮ ਕਰੇਂਗੇ ਉਦੋਂ ਦੇ ਦਾਂਗੇ।
ਕੰਮ ਕਰਾਓ ਫਿਰ ਪੈਸੇ ਦਿਓ, ਮੈਂ ਕੰਮ ਕਰਕੇ ਦੇ ਦੇਣਾ ਬਈ।
ਹਲੇ ਪੈਸੇ ਕਿੱਥੇ ਤਾਂ ਬਾਈ, ਹਲੇ ਮੈਂ ਤਾਂ 2 ਸਾਲ ਹੋ ਗਏ ਮਸਾਂ ਕਰਜ਼ਾ ਲਾਇਆ ਯਾਰ, ਪੈਸੇ ਹੈ ਹੀ ਨਹੀਂ, ਜਦੋਂ ਆ ਗਏ ਉਦੋਂ ਦੇ ਦਾਂਗੇ।
ਬਈ ਯਾਰ, ਬਾਹਲਾ ਟਾਈਮ ਹੋ ਗਿਆ ਤੁਹਾਨੂੰ ਇਹੀ ਗੱਲ ਕਹਿੰਦਿਆਂ ਨੂੰ, 2 ਸਾਲ ਹੋ ਗਏ ਤੇਰਾ।
ਨਾ ਯਾਰ, ਹਲੇ ਨਹੀਂ ਪੈਸੇ ਹੈਗੇ, ਪੈਸੇ ਪੂਸੇ ਹੈਗੇ।
ਯਾਰ, ਪੈਸੇ ਤਾਂ ਦੇਣੇ ਪੈਣਗੇ ਬਈ, ਮੈਂ ਵੀ ਔਖਾ ਯਾਰ।
ਨਾ ਨਾ ਬਾਈ, ਕੋਈ ਪੈਸੇ ਨਹੀਂ ਹਲੇ, ਜਦੋਂ ਆ ਗਏ ਉਦੋਂ ਦੇ ਦਾਂਗੇ ਯਾਰ।
ਯਾਰ, ਐਂ ਤਾਂ ਤੁਹਾਡੇ ਕੋਲ 10 ਸਾਲ ਦੀਆਂ ਆਉਣਗੇ, ਫਿਰ ਐਂ ਹੁਣ ਮੈਂ ਹੀ ਕਰੀ ਜਾਊਂਗਾ, ਸੁਣਿਓ ਤੁਹਾਡੇ ਲਾਰੇ, ਮੈਨੂੰ ਵੀ ਗੇੜੇ ਮਾਰਦੇ ਨੂੰ ਸ਼ਰਮ ਆਉਂਦੀ ਆ ਯਾਰ।
ਨਾ ਨਾ ਬਾਈ, ਗੇੜੇ ਮਾਰ ਚਾਹੇ ਨਾ ਮਾਰ, ਓਨਾ ਟਾਈਮ ਪੈਸੇ ਨਹੀਂ ਮਿਲਦੇ, ਜਦੋਂ ਆ ਗਏ ਤੈਨੂੰ ਦੇ ਦਾਂਗੇ।
ਯਾਰ, ਇਹ ਤਾਂ ਕੋਈ ਗੱਲ ਨਹੀਂ ਬਣਦੀ ਬਈ, ਮੈਂ ਤਾਂ ਇਕੱਠ ਕਰੂੰਗਾ ਨਹੀਂ।
ਯਾਰ, ਕਿਹੜੇ ਇਕੱਠ ਦੀ ਗੱਲ ਕਰਦਾ ਤੂੰ?
ਹੈਂ?
ਹੈਂ? ਚੱਲ ਨਿਕਲ ਬਾਹਰ। ਆ ਯਾਰ ਇੱਥੋਂ ਯਾਰ, ਤੂੰ ਮੇਰੇ ਘਰੋਂ ਬਾਹਰ ਨਿਕਲ ਯਾਰ। ਖਬਰਦਾਰ ਜੇ ਮੇਰੇ ਘਰੇ ਪੈਰ ਪਾਇਆ ਤਾਂ, ਸਮਝ ਗਿਆ? ਦੇਈ ਖੜਾ ਤੇਰੇ ਪੈਸੇ ਮੈਂ। ਆ ਜਾਂਦਾ ਚੱਕ ਕੇ ਤੀਜੇ ਦਿਨ ਮੂੰਹ।
ਓ ਗੁਰਮੇ,
ਕੀ ਗੱਲ ਹੋ ਗਈ?
ਕੁਛ ਨਹੀਂ ਬਈ ਯਾਰ, ਪੈਸੇ ਦੇਣੇ ਸੀ ਉਹਨਾਂ ਤੋਂ।
ਕਾਹਦੇ?
ਇਹਦਾ ਵਿਆਹ ਲਾਇਆ ਸੀ ਮੈਂ, ਪੈਨ ਡਰਾਈਵ 'ਚ ਫੋਟੋਆਂ ਪਾ ਕੇ ਤੇ ਇਹਨਾਂ ਨਾ ਸਿਲੈਕਟ ਕਰਦੇ ਨਾ ਪੈਸੇ ਦਿੰਦੇ ਨੇ। ਵੀਡੀਓ ਲੈ ਲਈ, ਹੁਣ ਐਲਬਮ ਬਣਾਉਣ ਦਾ ਨਾਂ ਨਹੀਂ ਦਿੰਦੇ ਨਾ ਪੈਸੇ।
ਉਹਦਾ ਉਹਨਾਂ ਐਲਬਮ ਤਾਂ ਕਢਾ ਲਈ ਉਹਨਾਂ ਨੇ।
ਕਿਹਦੀ?
ਇਹ ਮੁੰਡੇ ਵਿਆਹ ਦੀ ਇਹਨਾਂ ਦੀ ਗੱਲ ਕਰਦਾ ਤੂੰ?
ਤੇਜੇ ਦੀ?
ਹਾਂ। ਲੈ, ਮੈਂ ਬਾਈ ਮੈਨੂੰ 6 ਮਹੀਨੇ ਹੋ ਗਏ ਉਹਦਾ ਘਰੇ ਦਿਖਾ ਦਿਖਾ ਕੇ ਗਿਆ ਨੂੰ।
ਨਾ ਮੈਂ ਯਾਰ ਮੈਂ ਹੀ ਕਢਾ ਕੇ ਦੂੰਗਾ। ਅੱਛਾ ਜੀ।
ਹੋਰ ਮੈਨੂੰ ਲੱਗਦਾ ਤੇਰੇ ਨਾਲ ਠੱਗੀ ਮਾਰ ਗਏ ਇਹਨਾਂ ਨੇ, ਐਲਬਮ ਬਾਹਰੋਂ ਤਿਆਰ ਕਰਾ ਲਈ। ਸਭ ਤੋਂ ਵੱਡੀ ਗਲਤੀ ਤੂੰ ਇਹ ਕਰਤੀ ਜਿਹੜੀਆਂ ਤੂੰ ਇਹਨਾਂ ਨੂੰ ਪੈਨ ਡਰਾਈਵ 'ਚ ਫੋਟੋਆਂ ਪਾ ਕੇ ਦੇਤੀਆਂ, ਤਾਂ ਹੀ ਤਾਂ ਹੁਣ ਤੈਨੂੰ ਧੱਕੇ ਮਾਰਦੇ ਆ।
ਸਹੀ ਗੱਲ ਆ ਬਈ, ਪਰ ਇਹ ਗਲਤੀ ਮੈਂ ਇਕੱਲੇ ਨੇ ਨਹੀਂ ਕੀਤੀ, ਬੜੇ ਫੋਟੋਗ੍ਰਾਫਰ ਇਹ ਗਲਤੀ ਕਰਦੇ ਨੇ। ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਕਿਸੇ ਦੀ ਮਜਬੂਰੀ ਦਾ ਗਲਤ ਫਾਇਦਾ ਉਠਾ ਜਾਂਦੇ ਨੇ। ਚਲੋ ਕੋਈ ਨਾ, ਰੱਬ ਤਾਂ ਦੇਖਦਾ।
ਸਹੀ ਗੱਲ ਆ, ਰੱਬ ਤਾਂ ਦੇਖਦਾ। ਚੱਲ ਕੋਈ ਗੱਲ ਨਹੀਂ, ਫਿਰ ਤੈਨੂੰ ਕਿਹੜਾ ਕੰਮ ਦਾ ਘਾਟਾ।
ਕਰਮੇ, ਉਹ ਕਰਮੇ, ਕਰਮੇ,
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ। ਕਿਉਂ ਬਾਹਲੀ ਗਵਾਚਿਆ ਜਾਂਦਾ ਸੀ?
ਬਾ ਕੁਛ ਨਹੀਂ, ਊਈਂ ਦਿਮਾਗ ਜਿਹਾ ਹੋਰ ਪਾਸੇ ਹੋ ਗਿਆ।
ਨਹੀਂ, ਗੱਲ ਤਾਂ ਕੋਈ ਹੈਗੀ ਹੈ।
ਨਹੀਂ, ਕੋਈ ਗੱਲ ਨਹੀਂ ਐ ਤਾਂ।
ਨਹੀਂ, ਤੇਰਾ ਚਿਹਰਾ ਦੱਸਦਾ ਨਾ।
ਬਸ।
ਆ ਅੰਦਰ ਚੱਲਦੇ ਆਪਾਂ।
ਨਾ ਬਸ ਦੁਕਾਨ ਤੇ ਜਾਣਾ, ਗਾਹਕ ਦਾ ਟਾਈਮ।
ਓਏ ਆ ਰਹੇ ਤੂੰ ਆਇਆ ਅੰਦਰ ਆਇਆ, ਆਪਾਂ ਬਹਿਣਾ 2 ਮਿੰਟ। ਐਂ ਦੱਸ ਹੁਣ, ਪਾਣੀ ਮੰਗਾਵਾਂ ਕਿ ਚਾਹ ਬਣਵਾਵਾਂ?
ਬਸ ਮੈਂ ਚਾਹ ਪੀ ਕੇ ਆਇਆ, ਰੋਟੀ ਖਾ ਕੇ ਆਇਆ ਘਰੋਂ।
ਅੱਛਾ, ਲੜ ਕੇ ਆਏ ਘਰੇ ਕੋਈ?
ਨਾ, ਲੜਨਾ ਤਾਂ ਕਿਹਦੇ ਨਾਲ ਮੈਂ।
ਨਹੀਂ, ਜਿਹੜੇ ਹਿਸਾਬ ਨਾਲ ਪਤੰਦਰਾ ਤੂੰ ਗਵਾਚਿਆ ਜਾਂਦਾ ਸੀ ਨਾ ਆਪਦੀ ਦੁਨੀਆ ਦੇ ਵਿੱਚ, ਤੈਨੂੰ ਦੋ ਆਵਾਜ਼ਾਂ ਮਾਰੀਆਂ ਤੂੰ ਹੈ ਹੀ ਨਹੀਂ ਸੀ ਇੱਥੇ ਯਾਰ।
ਬਸ ਚਾਚਾ, ਹੁਣ ਤਾਂ ਨਾ ਹਾਲਾਤ ਹੀ ਇਹੋ ਜਿਹੇ ਨੇ ਵੀ ਦਿਮਾਗ ਟਿਕਾਣੇ 'ਚ ਹੀ ਨਹੀਂ ਹੈਗਾ।
ਨਹੀਂ ਗੱਲ, ਸਿਹਤ ਠੀਕ ਹੈ ਤੇਰੀ ਮੁੜੀ?
ਸਿਹਤ ਤਾਂ ਠੀਕ ਆ, ਸਿਹਤ ਤਾਂ ਤੰਦਰੁਸਤ ਆ।
ਫੇਰ ਹਾਲਾਤਾਂ ਨੂੰ ਕੀ ਹੋ ਗਿਆ?
ਦੁਕਾਨ ਤੇ ਕੋਈ ਗਾਹਕ ਨਹੀਂ ਆਉਂਦਾ, ਵਿਆਹ ਸ਼ਾਦੀ ਨਹੀਂ ਆਇਆ ਕੋਈ। ਉਧਰੋਂ ਦੀਵਾਲੀ ਸਿਰ ਤੇ ਚੜੀ ਆਉਂਦੀ ਆ, ਮੁੰਡੇ ਦੀ ਵਧਾਈ ਵੰਡਣ ਵਾਲੀ ਪਈ ਆ। ਪੈਸਾ ਕੋਲ ਇੱਕ ਨਹੀਂ ਜੀ ਕਰਦਾ ਨਾ ਕੁਛ ਖਾ ਕੇ ਹੀ ਮਰ ਜਾ।
ਕਮਲਾ ਹੋਇਆ ਤੂੰ? ਉਹ ਦੇਣੀ ਮਾੜੇ ਆਏ ਨੇ, ਕੋਈ ਗਰੀਬੀ ਤਾਂ ਨਹੀਂ ਆਈ ਤੇਰੇ ਤੇ?
ਉਹ ਗਰੀਬੀ ਮੰਨ ਚਾਚਾ, ਜਦੋਂ ਹੁਣ ਪੈਸੇ ਨਾਲ ਹੀ ਸਭ ਕੁਛ ਹੈ।
ਹੂੰ
ਪੰਜੀ ਪੰਜੀ ਨੂੰ ਤਰਸਦੇ ਹੁਣ।
ਉਹ ਕਰਮੇ ਸਿਆਣਾ ਬਣ, ਕਿਸ ਤੋਂ ਹੱਥ ਧਾਰੇ ਪੁੱਛ ਲੈ, ਚਾਰ ਦਿਨਾਂ ਨੂੰ ਮੋੜ ਦੇਂਗੇ, ਜਦੋਂ ਸੀਜ਼ਨ ਚੱਲ ਪਿਆ ਉਦੋਂ ਮੋੜ ਦੇਣੇ ਨੇ ਆਪਾਂ ਯਾਰ।
ਹੱਥਦਾਰੇ ਛੱਡ, ਜਿਨ੍ਹਾਂ ਤੋਂ ਲੈਣੇ ਨੇ ਹੁਣ ਤਾਂ ਉਹ ਪਾਸਾ ਵੱਟ ਕੇ ਲੰਘ ਜਾਂਦੇ ਨੇ।
ਇੱਥੇ ਕਰਮੇ ਉਹ ਗਲਤ ਨਹੀਂ ਹੈਗੇ, ਇੱਥੇ ਤੂੰ ਗਲਤ ਹੈਗਾ। ਜਿਹੜੇ ਹਿਸਾਬ ਨਾਲ ਤੂੰ ਆਪਦੀ ਹੁਣ ਤੇਰੀ ਬਾਡੀ ਲੈਂਗੁਏਜ ਹੋਈ ਪਈ ਹੈ ਨਾ, ਤੇ ਜਿਹੜੇ ਹਿਸਾਬ ਨਾਲ ਤੂੰ ਲੋਕਾਂ ਨੂੰ ਪੁੱਛਦਾ ਹੋਵੇਗਾ, ਤੂੰ ਸਾਰਾ ਦੁੱਖ ਦੱਸ ਦਿੰਦਾ ਹੋਵੇਗਾ ਆਪਦਾ।
ਦੱਸਣੀ ਪੈਂਦਾ ਹੁਣ, ਮਜਬੂਰੀਆਂ ਨੇਗੀਆਂ।
ਐ ਫਿਰ ਪੈਸੇ ਨਹੀਂ ਮਿਲਦੇ ਹੈਗੇ ਕਰਮੇ। ਲੈ ਵੀ ਤੈਨੂੰ ਮੈਂ ਅਜਮਾ ਲੈਂਦੇ ਆ। ਸਵੇਰੇ ਹੀ ਅੱਜ ਤੇਰੇ ਚਾਚੇ ਦੇ ਮੁੰਡੇ ਨੂੰ ਮੈਂ 10,000 ਰੁਪਏ ਦੇ ਕੇ ਆਇਆ, ਪਰ ਉਹਨੂੰ ਫੋਨ ਲਾ, ਉਹਨੂੰ ਸਾਰੀ ਆਹ ਹਿਸਟਰੀ ਦੱਸਦੀ, ਆਪਣੀ ਸੱਚਾਈ ਦੱਸਦੀ ਤੇ ਮੈਨੂੰ ਸਿਰਫ 2000 ਰੁਪਏ ਚਾਹੀਦਾ, ਉਹ ਤੋਂ ਮੰਗ।
ਹਾਂ, ਉਹ ਦੇ ਦੂੰ ਮੈਨੂੰ।
ਹਾਂ।
ਦੁੱਖ ਦੇਖ ਕੇ ਤਾਂ ਵੱਧ ਦੇ ਦੂ ਉਹ।
ਹਾਂ, ਪਰ ਦੱਸ ਦੇ ਉਹਨੂੰ ਸਾਰਾ ਕੁਛ।
ਹੈਲੋ।
ਕੀ ਹਾਲ ਆ ਗੋਰੇ?
ਠੀਕ ਠਾਕ ਜੀ, ਵਧੀਆ। ਕਰਮੇ, ਕੀ ਹਾਲ ਆ?
ਵਧੀਆ, ਠੀਕ ਹੈ। ਕਿੱਥੇ ਸੀਗਾ?
ਘਰੇ ਹੀ ਆ।
ਅੱਛਾ, ਇੱਕ ਕੰਮ ਸੀਗਾ ਤੇਰੇ ਤਾਈਂ।
ਬੋਲ।
ਪੈਸੇ ਚਾਹੀਦੇ ਥੋੜ੍ਹੇ ਜਿਹੇ।
ਕਿਹੜੇ ਪੈਸੇ?
ਹੱਥ ਉਧਾਰੇ ਚਾਹੀਦੇ ਸੀਗੇ ਨਾ, ਮੈਂ ਥੋੜ੍ਹਾ ਜਿਹਾ ਕੰਮ ਟਾਈਟ ਹੋ ਗਿਆ, ਕੰਮ ਨਹੀਂ ਚੱਲ ਰਿਹਾ ਹੈਗਾ ਤਿਉਹਾਰ ਕਰਕੇ।
ਪੈਸੇ ਪੂਸੇ ਨਹੀਂ ਹੈਗੇ ਕਰਮੇ ਮੇਰੇ ਕੋਲ, ਕੀ ਬੱਕਰੀ ਸੂੰਦੀ ਹੈ? ਹੈਂ?
ਹੱਥ ਉਧਾਰ ਹੀ ਚਾਹੀਦੇ ਨੇ, 5-4 ਦਿਨਾਂ ਤੱਕ ਮੋੜ ਦੂੰਗਾ।
ਨਾ ਨਾ, ਆਪਦਾ ਹੋਰ ਕਿਤੋਂ ਇੰਤਜ਼ਾਮ ਕਰ, ਮੇਰੇ ਪੈਸੇ ਨਹੀਂ ਹੈਗੇ ਕਰਮੇ।
ਹੈ ਨਹੀਂ 1 ਰੁਪਿਆ ਵੀ?
ਨਾ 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 ਨਾ, ਮੇਰੇ ਵੀ ਨਹੀਂ ਹੈਗੇ।
2000 ਹੀ ਚਾਹੀਦਾ, ਬਾਹਲਾ ਨਹੀਂ ਚਾਹੀਦਾ।
ਨਹੀਂ, ਮੇਰੇ ਵੀ ਨਹੀਂ ਹੈਗੇ, ਆਪਦਾ ਕਿਤੋਂ ਹੋਰ ਇੰਤਜ਼ਾਮ ਕਰ ਲੈ।
ਚੱਲ ਠੀਕ ਹੈ।
ਕੀ ਕਹਿੰਦਾ? ਕਿਉਂ? ਲੈ ਹੁਣ ਮੈਂ ਮੰਗਾ ਕੇ ਦਿਖਾਵਾਂ ਤੈਨੂੰ।
ਜਦੋਂ ਮੈਨੂੰ ਜਵਾਬ ਦੇ ਗਿਆ ਇੱਕੋ ਲਖਤ, ਹੁਣ ਆ ਲੱਗੂਗਾ।
ਗੱਲ ਕਰਨ ਦਾ ਤਰੀਕਾ। ਤੈਨੂੰ ਜਵਾਬ ਦੇ ਗਿਆ ਨਾ ਜਮਾਂ ਉਹ ਸਰੇਆਮ?
ਦੇ ਗਿਆ।
ਕੋਰਾ ਜਵਾਬ ਦਿੱਤਾ ਨਾ? ਮੈਂ ਮੰਗਾ ਕੇ ਦਿਖਾਵਾਂ? ਤੂੰ ਕਿੰਨੇ ਕਹੇ ਸੀ?
2000।
ਮੈਂ 5000 ਮੰਗਾ ਕੇ ਦਿਖਾਵਾਂ?
ਕਿੱਥੋਂ ਦੇ ਦੂਗਾ ਜਦੋਂ ਹੁਣ ਜਵਾਬ ਚੱਲ ਪੁੱਛ ਲੈ ਜੇ।
ਤੂੰ ਕਰਮੇ ਜੇ ਮੰਗਾ ਪੁੱਛ ਲੈ।
ਮੇਰੇ ਹਿਸਾਬ ਨਾਲ ਤਾਂ ਨਹੀਂ ਦਿੰਦਾ ਹੈਗਾ।
ਤੇਰੇ ਕੋਲ ਹੀ ਆ।
ਇਹੋ ਜਿਹਾ ਕੀ ਮੈਂ ਕਹਿਤਾ? ਮੈਂ ਦੁੱਖ ਹੀ ਦੱਸਿਆ ਉਹਨੂੰ ਆਪਦਾ।
ਤੇਰੇ ਕੋਲ ਹੀ ਹੈਗਾ, ਤੂੰ ਮੇਰੇ ਕੋਲ ਹੀ ਬੈਠੇਂਗਾ, ਤੇਰੇ ਕੋਲੇ ਫੋਨ ਲਾਊਂ, ਕੋਈ ਉਹ ਨਹੀਂ ਹੈਗਾ।
ਹੈਲੋ।
ਕੀ ਹਾਲ ਨੇ ਗੋਰੇ?
ਹਾਂ, ਠੀਕ ਠਾਕ ਜੀ। ਹਰਦੇਵ ਸਿੰਘ, ਕੀ ਹਾਲ ਹੈ?
ਵਧੀਆ ਵਧੀਆ। ਕਿੱਥੇ ਸੀ?
ਘਰੇ ਹੀ ਆ ਜੀ।
ਘਰੇ ਆ?
ਹਾਂਜੀ।
ਤੈਂ ਕਰ, 5000 ਰੁਪਏ ਭੇਜ ਦੇ ਫਿਰ ਘਰੇ।
ਕੋਈ ਨਾ ਜੀ, ਦੱਸੋ ਕਿੰਨੇ ਭੇਜਦਾਂ ਨਾ? ਵੱਧ ਭੇਜਦਾਂ ਜੀ, ਵੱਧ ਦੀ ਲੋੜ ਹੈ?
ਨਾ, ਵੱਧ ਦੀ ਨੀ ਲੋੜ ਹੈਗੀ, 5000 ਰੁਪਏ ਭੇਜ ਦੇ।
ਚਲ ਠੀਕ ਹੈ, ਤੇ ਤੂੰ ਆਉਣਾ, ਤੂੰ ਆ ਕੇ ਲੈ ਜਾਂਦੇ, ਤੇ ਮੈਂ ਜੀਤੇ ਹੱਥ ਭੇਜ ਦੇਣਾ ਘਰੇ।
ਨਹੀਂ, ਮੈਨੂੰ ਥੋੜ੍ਹਾ ਜਿਹਾ ਕੰਮ ਹੈਗਾ, ਤੂੰ ਐਂ ਕਰ, 5-10 ਮਿੰਟਾਂ 'ਚ ਜੀਤੇ ਨੂੰ ਭੇਜ ਦੇ ਬਸ, ਜੀਤਾ ਪੈਸੇ ਫੜਾ ਜੇ 5000 ਰੁਪਇਆ।
ਕੋਈ ਨਾ ਜੀ, ਕੋਈ ਨਾ, ਮੈਂ ਜੀਤੇ ਹੱਥ ਭੇਜ ਦੇਣਾ, ਠੀਕ ਹੈ ਤੁਹਾਡੇ?
ਠੀਕ ਹੈ, ਹਾਂ, ਤੈਨੂੰ ਕੱਲ੍ਹ ਤੱਕ ਮਿਲ ਜਾਣਗੇ, ਠੀਕ ਹੈ।
ਕੋਈ ਨਾ ਜੀ, ਕੋਈ ਨਾ।
ਓਕੇ ਭਰਾ। ਕਿਉਂ, ਹੁਣ ਕੀ ਕਹੇਂਗਾ ਇੱਥੇ?
ਫਿਰ ਮੈਂ ਇਹੋ ਜਿਹਾ ਕੀ ਕਹਿਤਾ ਸੀਗਾ?
ਕਰਮੇ, ਤੂੰ ਕਿਹਾ ਕੁਛ ਨਹੀਂ, ਤੂੰ ਆਪਦਾ ਦਰਦ ਬਿਆਨ ਕਰਤਾ ਇੱਕ ਤਾਂ। ਦੂਜਾ ਤੜ ਤੇ ਰਹਿ ਮਾੜਾ ਮੋਟਾ ਯਾਰ, ਦਿਨ ਮਾੜੇ ਆਏ ਨੇ ਤੇਰੇ ਤੇ ਚਾਰ, ਤੂੰ ਤਾਂ ਪਤੰਦਰਾ ਜਿਵੇਂ ਤੇਰੇ ਤੇ ਬਾਹਲੇ ਅੰਤਾਂ ਦੀ ਗਰੀਬੀ ਆਈ ਹੁੰਦੀ ਹੈਗੀ, ਤੂੰ ਤਾਂ ਐਂ ਹੋ ਗਿਆ। ਤੜ 'ਚ ਰਹਿ, ਤੜ 'ਚ ਰਹਿ ਕੇ ਗੱਲ ਕਰ।
ਚੱਲ ਕੋਈ ਨਹੀਂ, ਫਿਰ ਚੱਲਦਾ ਮੈਂ।
ਤਾਂ ਕੋਈ ਗੱਲ ਨਹੀਂ, ਪੈਸੇ ਲੈ ਜੀਂ।
ਦੇਖ।
ਠੀਕ ਹੈ।
ਚੰਗਾ ਚਾਚਾ, ਚੱਲਦਾ ਫਿਰ ਮੈਂ।
ਕਿੱਧਰ ਨੂੰ ਹੁਣ ਕਰਮੇ?
ਦੁਕਾਨ ਤੇ।
ਪਹਿਲਾਂ ਤਾਂ ਕਰਮੇ ਐਂ ਕਰ, ਤੂੰ ਘਰੇ ਜਾ ਮੇਰੇ ਵੀਰ।
ਕਿਉਂ?
ਨਹਾ ਧੋ ਕੇ ਨਾ, ਚੰਗੇ ਕੱਪੜੇ ਪਾ ਕੇ, ਬੂਟ ਬਾਟ ਪਾ ਕੇ ਯਾਰ, ਫੋਟੋ ਸਟੂਡੀਓ ਯਾਰ, ਤੇਰਾ ਸਟੂਡੀਓ ਦਾ ਕੰਮ ਹੈ ਪਤੰਦਰਾ। ਤੇਰੇ ਨਾਲੋਂ ਚੰਗੇ ਤਾਂ ਦਿਹਾੜੀ ਵਾਲੇ ਨੇ, ਉਹ ਪਰਸਨੈਲਿਟੀ ਉਹਨਾਂ ਦੀ ਵਧੀਆ ਹੁੰਦੀ ਆ, ਆਪਦੀ ਪਰਸਨੈਲਿਟੀ ਕੰਨੀ ਵੀ ਧਿਆਨ ਦੇ ਮਾੜਾ ਮੋਟਾ ਯਾਰ।
ਚਲ।
ਮੇਰਾ ਪੁੱਤ ਬਣ ਕੇ ਪਹਿਲਾਂ ਘਰੇ ਜਾ, ਨਹਾ ਨੂਹ ਕੇ ਐਨ ਬਣ ਕੇ ਜਾ।
ਕਿਵੇਂ ਤਿਆਰ ਜਿਹੇ ਹੋਈ ਜਾਂਦੇ ਤੁਸੀਂ? ਜਾਣਾ ਕਿਤੇ?
ਨਾ ਨਾ, ਜਾਣਾ ਤਾਂ ਕਿਤੇ ਨਹੀਂ।
ਆ ਦੋ ਤਿੰਨ ਵਾਰ ਫੋਨ ਜਿਹਾ ਵੱਜ ਗਿਆ ਤੁਹਾਡਾ।
ਕਿਹਦਾ ਗਾ? ਲਾਈਂ ਮਾੜਾ, ਹੈਂਡ ਫ੍ਰੀ ਕਰਦੀਂ। ਕਿਹਦਾ ਫੋਨ ਆ ਗਿਆ? ਸਤਨਾਮ ਮੰਡੇਰ।
ਦੇਖ ਲਓ।
ਹੈਲੋ।
ਹਾਂ ਕਰਮੇ, ਕੀ ਹਾਲ ਆ?
ਠੀਕ ਹੈ, ਠੀਕ ਹੈ ਬਾਈ, ਕੌਣ?
ਉਹ ਜਤਿੰਦਰ ਬੋਲਦਾ ਰਤੋਕਿਆਂ ਤੋਂ।
ਅੱਛਾ ਅੱਛਾ, ਹਾਂ, ਕੀ ਹਾਲ ਹੈ ਜਤਿੰਦਰ?
ਵਧੀਆ ਵਧੀਆ, ਤੂੰ ਸੁਣਾ, ਠੀਕ ਆ?
ਹਾਂਜੀ ਹਾਂਜੀ, ਵਧੀਆ।
ਉਹ ਮੈਂ ਕਿਹਾ ਆਪਣੇ ਵਾਲੇ ਛੋਟੇ ਦਾ ਵਿਆਹ ਸੀ, ਜਿਹੜੀ ਤੇਰੇ ਨਾਲ ਗੱਲ ਹੋਈ ਸੀ।
ਹਾਂ ਹਾਂ।
ਉਹ ਡੇਟ ਫਾਈਨਲ ਹੋ ਗਈ, 25-26 ਨਵੰਬਰ, ਉਹ ਨੋਟ ਕਰ ਲਈਂ।
ਅੱਛਾ ਅੱਛਾ, ਠੀਕ ਹੈ, ਚਲੋ ਵਧਾਈਆਂ ਬਈ।
ਤੇ ਨਾਲੇ ਘਰੋਂ ਆ ਕੇ ਸਾਈ ਫੜ ਕੇ ਲੈ ਜੀਂ।
ਅੱਛਾ, ਚਲ ਮੈਂ ਆ ਜਾਣਾ, ਹੁਣੀ ਆ ਜਾਣਾ।
ਹਾਂ, ਹੁਣ ਆ ਜਾ ਚਾਹੇ ਤੜਕੇ ਆ, ਜਦੋਂ ਮਰਜ਼ੀ ਆ ਕੇ ਆਪਣੀ ਸਾਈ ਫੜ ਕੇ ਲੈ ਜੀਂ ਬਾਈ।
ਠੀਕ ਹੈ ਬਈ।
ਓਕੇ ਵੀਰੇ।
ਓਕੇ।
ਚੱਲ ਸ਼ੁਕਰ ਆ। ਕੋਈ ਪ੍ਰੋਗਰਾਮ ਬਤਾਇਆ?
ਹਾਂ, ਬਣ ਗਈ ਦੀਵਾਲੀ, ਚਲੋ। ਚੱਲ ਮੈਂ ਜਾਣਾ ਫਿਰ।
ਹਾਂ, ਜਾਇਓ, ਚਲੋ।